ਲਓ ਜੀ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਤੇ ਗੱਲਬਾਤ ਤੁਹਾਨੂੰ ਸੁਣਾਉਂਦੇ ਹਾਂ ਹੁਣ ਜੈਰੀਮੀ ਹੋਵੈਲ ਦੀ, ਜਿਸ ਦੇ ਵਿੱਚ ਉਹ ਲਿਖਦੇ ਨੇ ਕਿ ਟੂਰਿਨ ਸ਼ਰਾਊਡ, ਉਹ ਕਫਨ ਜਿਸ ਦੇ ਵਿੱਚ ਸ਼ਾਇਦ ਈਸਾ ਮਸੀਹ ਨੂੰ ਦਫਨਾਇਆ ਗਿਆ ਸੀ। ਮੈਂ ਤੁਹਾਡਾ ਦੋਸਤ ਭੁਪਿੰਦਰ ਪਾਲ ਤੇ Doaba Radio ਦਾ ਮੰਚ ਬੀ ਬੀ ਸੀ ਤੋਂ ਇਹ ਗੱਲਬਾਤ ਹੈ। ਇਟਲੀ ਦੇ ਖੋਜਕਰਤਾਵਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਟੂਰਿਨ ਸ਼ਰਾਊਡ ਦੇ ਅਸਲ ਸਮੇਂ ਬਾਰੇ ਖੋਜ ਕੀਤੀ ਤੇ ਉਸੇ ਦੇ ਦੌਰਾਨ ਹੀ ਬਣਿਆ ਸੀ ਜਿਸ ਯੁੱਗ ਦੇ ਵਿੱਚ ਈਸਾ ਮਸੀਹ ਸਨ। ਅਸਲ ਦੇ ਵਿੱਚ ਬਹੁਤ ਸਾਰੇ ਈਸਾਈਆਂ ਦਾ ਮਤ ਹੈ ਕਿ ਟੂਰਿਨ ਸ਼ਰਾਊਡ ਇੱਕ ਪਵਿੱਤਰ ਕਫਨ ਹੈ ਜਿਸ ਦੇ ਵਿੱਚ ਯਿਸੂ ਮਸੀਹ ਨੂੰ ਦਫਨਾਇਆ ਗਿਆ ਸੀ। ਇਟਲੀ ਦੇ ਮਾਹਰਾਂ ਦਾ ਇਹ ਅਧਿਐਨ, ਜੋ ਕਿ ਪਹਿਲੀ ਵਾਰ ਵੀਹ ਸੌ ਬਾਈ ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀ, ਇਸ ਵਿਚਾਰ ਨੂੰ ਚੁਣੌਤੀ ਦਿੰਦੀ ਹੈ ਦਿੰਦਾ ਹੈ ਕਿ ਮੱਧ ਯੁੱਗ ਦੇ ਵਿੱਚ ਬਣਾਈ ਗਈ ਇਹ ਕਲਾਕ੍ਰਿਤੀ ਨਕਲੀ ਹੈ। ਜ਼ਿਕਰਯੋਗ ਗੱਲ ਇਹ ਵੀ ਹੈ ਕਿ ਕਫਨ ਇਸ ਕਫਨ ਬਾਰੇ ਮਿੱਥ ਹੈ ਕਿ ਈਸਾ ਮਸੀਹ ਦੇ ਅਕਸ ਨੂੰ ਇਸ ਉੱਤੇ ਦੇਖਿਆ ਜਾ ਸਕਦਾ ਹੈ। ਇੰਨਾ ਹੀ ਨਹੀਂ, ਇਹ ਵੀ ਧਾਰਨਾ ਹੈ ਕਿ ਉਹਨਾਂ ਨੇ ਇਸ ਕਫਨ ਨੂੰ ਆਪਣੇ ਇਨਸਾਨ ਹੋਣ ਦੇ ਤੇ ਇਸ ਧਰਤੀ ਦੇ ਉੱਤੇ ਰਹਿਣ ਦੇ ਸਬੂਤ ਵਜੋਂ ਛੱਡਿਆ ਸੀ। ਹੁਣ ਸਾਹਮਣੇ ਆਏ ਤੱਥ ਯੂਕੇ, ਯੂ ਐਸ ਅਤੇ ਆਇਰਿਸ਼ ਮੀਡੀਆ ਦੀਆਂ ਸੁਰਖੀਆਂ ਬਣੇ ਹੋਏ ਨੇ। ਇਹ ਕਫਨ ਅਜਿਹੀ ਕਲਾਕ੍ਰਿਤੀ ਹੈ ਜਿਸ ਦੇ ਬਾਰੇ ਲੰਬੇ ਸਮੇਂ ਤੋਂ ਅਧਿਐਨ ਕੀਤਾ ਜਾ ਰਿਹਾ ਹੈ। ਟੂਰਿਨ ਸ਼ਰਾਊਡ ਕੀ ਹੈ ਤੇ ਇਸ ਦਾ ਇਤਿਹਾਸ ਪਿਛੋਕੜ ਕੀ ਹੈ? ਟੂਰਿਨ ਕਫਨ ਲੀਲਨ ਕੱਪੜਾ ਜਿਹੜਾ ਹੈ, ਕੱਪੜੇ ਦੇ ਇੱਕ ਟੁਕੜੇ ਦਾ ਦੱਸਿਆ ਜਾਂਦਾ ਹੈ, ਜਿਸ ਦੀ ਲੰਬਾਈ ਚੌਦਾਂ ਪੁਆਇੰਟ ਪੰਜ ਫੁੱਟ ਤੇ ਜਾਣੀ ਕਿ ਚਾਰ ਇਸ਼ਾਰੀਆ ਬਤਾਲੀ ਮੀਟਰ ਦੱਸੀ ਜਾਂਦੀ ਹੈ ਤੇ ਚੌੜਾਈ ਜਿਹੜੀ ਹੈ ਚਾਰ ਫੁੱਟ ਯਾਨੀ ਕਿ ਇੱਕ ਇਸ਼ਾਰੀਆ ਇੱਕੀ ਮੀਟਰ ਦੇ ਵਿੱਚ ਆਉਂਦੀ ਹੈ। ਇੱਕ ਇਸ਼ਾਰੀਆ ਇੱਕੀ ਮੀਟਰ ਯਾਨੀ ਕਿ ਸਵਾ ਇੱਕ ਮੀਟਰ ਦੇ ਲਾਗੇ ਛਾਗੇ ਹੋ ਗਿਆ। ਇਹ ਖੂਨ ਦੇ ਨਾਲ ਰੰਗਿਆ ਹੋਇਆ ਤੇ ਇਸ ਉੱਤੇ ਇੱਕ ਦਾੜ੍ਹੀ ਵਾਲੇ ਵਿਅਕਤੀ ਜਿਸ ਦੀ ਅੱਖਾਂ ਗਹਿਰੀਆਂ ਨੇ ਦਾ ਸਰੀਰ ਉਕਰਿਆ ਹੋਇਆ ਹੈ। ਤਸਵੀਰ ਸਰੀਰ ਦੇ ਦੋਵਾਂ ਪਾਸਿਆਂ ਦੇ ਸਾਹਮਣੇ ਤੇ ਪਿਛਲੇ ਪਾਸੇ ਨੂੰ ਦਰਸਾਉਂਦੀ ਹੈ। ਕਈਆਂ ਦਾ ਮੰਨਣਾ ਹੈ ਕਿ ਇਹ ਯੀਸੂ ਦਾ ਸਰੀਰ ਹੈ ਜੋ ਕਿ ਚਮਤਕਾਰੀ ਤਰੀਕੇ ਦੇ ਨਾਲ ਕੱਪੜੇ ਉੱਤੇ ਛਪ ਗਿਆ। ਕਫਨ ਦੇ ਕਫਨ ਤੇ ਅਜਿਹੇ ਨਿਸ਼ਾਨ ਵੀ ਨੇ ਜਿਨ੍ਹਾਂ ਬਾਰੇ ਕੁਝ ਚਰਚ ਤੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹ ਜ਼ਖਮਾਂ ਦੇ ਨਾਲ ਮੇਲ ਖਾਂਦਾ ਹੈ ਜੋ ਯੀਸੂ ਨੂੰ ਸਲੀਬ ਦੇ ਉੱਤੇ ਚੜ੍ਹਾਏ ਜਾਣ ਤੇ ਉਹਨਾਂ ਦੇ ਸਰੀਰ ਨੇ ਸਹੇ ਸਨ। ਉਦਾਹਰਨ ਦੇ ਲਈ ਰੋਮ ਦੀ ਫੌਜ ਵੱਲੋਂ ਕੁੱਟਣ ਕਾਰਨ ਪਿੱਠ ਤੇ ਸੱਟ, ਸਲੀਬ ਚੁੱਕਣ ਦੇ ਨਾਲ ਮੋਢਿਆਂ ਦੇ ਉੱਤੇ ਲੱਗੀਆਂ ਸੱਟਾਂ ਤੇ ਕੰਡਿਆਂ ਦਾ ਤਾਜ ਪਹਿਨਣ ਤੋਂ ਸਿਰ ਦੇ ਉੱਤੇ ਲੱਗੇ ਫੱਟ। ਬਾਈਬਲ ਦੇ ਮੁਤਾਬਕ ਹੀ ਅਰੀਮਾ ਅਰੀਮਾਥੀਆ ਦੇ ਰਹਿਣ ਵਾਲੇ ਯੂਸਫ ਨੇ ਯੀਸੂ ਦੀ ਮੌਤ ਹੋਣ ਤੋਂ ਬਾਅਦ ਉਹਨਾਂ ਦੇ ਸਰੀਰ ਨੂੰ ਕਬਰ ਦੇ ਵਿੱਚ ਦਫਨਾਉਣ ਤੋਂ ਪਹਿਲਾਂ ਇੱਕ ਜਿਹੜਾ ਸੀ ਲੀਲਨ ਦੇ ਕਫਨ ਦੇ ਵਿੱਚ ਲਪੇਟਿਆ ਸੀ। ਇਹ ਕਲਾਕ੍ਰਿਤੀ ਪਹਿਲੀ ਵਾਰ ਤੇਰਾਂ ਸੌ ਪੰਜਾਹ ਦੇ ਦਹਾਕੇ ਦੇ ਵਿੱਚ ਸਾਹਮਣੇ ਆਈ ਸੀ। ਉਸ ਸਮੇਂ ਇਸ ਉਸ ਸਮੇਂ ਇਸ ਨੂੰ ਫਰਾਂਸ ਦੇ ਪੂਰਬ ਦੇ ਵਿੱਚ ਚਰਚ ਦੇ ਡੀਨ ਨੂੰ ਭੇਟ ਜਿਹੜਾ ਕੀਤਾ ਗਿਆ। ਇਹ ਭੇਟਾ ਕਰਨ ਵਾਲਾ ਇੱਕ ਫੌਜੀ ਸੀ ਜਿਸ ਨੂੰ ਉੱਥੇ ਜਿਓ ਜਿਓਫ ਰੋਏ ਡੀ ਸ਼ਰਨੇ ਕਿਹਾ ਜਾਂਦਾ ਸੀ। ਉਸਨੇ ਇਸ ਨੂੰ ਯਿਸੂ ਦਾ ਦਫਨਾਉਣ ਵਾਲਾ ਕਫਨ ਕਰਾਰ ਦਿੱਤਾ ਸੀ। ਤੇਰਾਂ ਸੌ ਉਨਾਨਵੇਂ ਦੇ ਵਿੱਚ ਇਸ ਨੂੰ ਪਹਿਲੀ ਵਾਰ ਟਰੋਇਸ ਦੇ ਬਿਸ਼ਪ ਪੇਰੇ ਡੀ ਆਰਸਿਸ ਨੇ ਇੱਕ ਜਾਲ ਸਾਜ਼ੀ ਵਜੋਂ ਨਿੰਦਿਆ ਸੀ। ਪੰਦਰਾਂ ਸੌ ਅਠੱਤਰ ਦੇ ਵਿੱਚ ਇਹ ਕਫਨ ਨੂੰ ਇਟਲੀ ਦੇ ਟੂਰਿਨ ਦੇ ਵਿੱਚ ਸੈਨ ਜਿਓਵਨੀ ਬੈਟਿਸਟਾ ਦੇ ਜਿਹੜਾ ਗਿਰਜਾ ਘਰ ਦੇ ਵਿੱਚ ਭੇਜਿਆ ਗਿਆ। ਇਹ ਸਿਰਫ ਖਾਸ ਮੌਕਿਆਂ ਦੇ ਉੱਤੇ ਹੀ ਲੋਕਾਂ ਦੇ ਲਈ ਪ੍ਰਦਰਸ਼ਿਤ ਹੁੰਦਾ ਹੈ। ਉੱਨੀ ਸੌ ਅਠਾਸੀ ਦੇ ਵਿੱਚ ਸਵਿਟਜ਼ਰਲੈਂਡ, ਯੂਕੇ ਤੇ ਅਮਰੀਕਾ ਦੇ ਵਿਗਿਆਨੀਆਂ ਨੇ ਕਫਨ ਦੇ ਇੱਕ ਛੋਟੇ ਜਿਹੇ ਹਿੱਸੇ ਦੇ ਉੱਤੇ ਰੇਡੀਓ ਕਾਰਬਨ ਟੈਸਟ ਕੀਤੇ। ਇਹਨਾਂ ਟੈਸਟਾਂ ਤੋਂ ਬਾਅਦ ਸਿੱਟਾ ਕੱਢਿਆ ਗਿਆ ਕਿ ਇਹ ਬਾਰਾਂ ਸੌ ਸੱਠ ਤੇ ਤੇਰਾਂ ਸੌ ਨੱਬੇ ਈਸਵੀ ਦੇ ਵਿਚਕਾਰ ਕਿਸੇ ਸਮੇਂ ਬਣਾਇਆ ਗਿਆ ਕੱਪੜਾ ਹੈ। ਇਸੇ ਤਰ੍ਹਾਂ ਹੀ ਉਹ ਦੱਸਦੇ ਨੇ ਕਿ ਹਾਲ ਦੇ ਵਿੱਚ ਹੋਈਆਂ ਖੋਜਾਂ ਕੀ ਕਹਿੰਦੀਆਂ ਨੇ। ਇਟਲੀ ਦੇ ਨੈਸ਼ਨਲ ਰਿਸਰਚ ਕੌਂਸਲ ਦਾ ਹਿੱਸਾ ਕ੍ਰਿਸਟਾ ਕ੍ਰਿਸਟਾਲੋਗ੍ਰਾਫੀ ਇੰਸਟੀਚਿਊਟ ਦੇ ਵਿਗਿਆਨੀਆਂ ਨੇ ਫਲੈਕਸ ਦੇ ਅੱਠ ਛੋਟੇ ਧਾਗਿਆਂ ਤੇ ਇੱਕ ਅਧਿਐਨ ਕੀਤਾ ਹੈ, ਜਿਸ ਤੋਂ ਟੂਰਿਨ ਸ਼ਰਾਊਡ ਬਣਾਇਆ ਗਿਆ ਤੇ ਐਕਸ-ਰੇ ਟੈਕਨੋਲੋਜੀ ਦੀ ਵਰਤੋਂ ਕਰਕੇ ਉਸਦੇ ਹੋਂਦ ਦੇ ਵਿੱਚ ਆਉਣ ਦੀ ਤਾਰੀਖ ਬਾਰੇ ਵੀ ਪਤਾ ਲੱਗ ਸਕੇ। ਉਹਨਾਂ ਨੇ ਅਪ੍ਰੈਲ ਵੀਹ ਸੌ ਬਾਈ ਦੇ ਵਿੱਚ ਹੈਰੀਟੇਜ ਜਰਨਲ ਦੇ ਵਿੱਚ ਨਤੀਜੇ ਪ੍ਰਕਾਸ਼ਿਤ ਕੀਤੇ। ਵਿਗਿਆਨੀਆਂ ਨੇ ਪਤਾ ਲਾਇਆ ਕਿ ਬਣਾਏ ਜਾਣ ਦੇ ਸਮੇਂ ਤੋਂ ਬਾਅਦ ਉਸ ਦੇ ਤਾਣੇ ਬਾਣੇ ਵਿਚਲੇ ਕੁਝ ਮਹੀਨ ਕਣ ਟੁੱਟ ਗਏ ਸਨ। ਟੀਮ ਨੇ ਹੋਰ ਮਾਪਦੰਡਾਂ ਦੀ ਵਰਤੋਂ ਕੀਤੀ ਹੈ, ਜਿਵੇਂ ਕਿ ਕੱਪੜੇ ਨੂੰ ਕਿਸ ਤਾਪਮਾਨ ਦੇ ਉੱਤੇ ਰੱਖਿਆ ਗਿਆ ਸੀ। ਇਹ ਮੰਨਿਆ ਜਾਂਦਾ ਹੈ ਕਿ ਇਸ ਨੂੰ ਇਸ ਦੇ ਪੂਰੇ ਇਤਿਹਾਸ ਦੇ ਵਿੱਚ ਵੀਹ ਅਤੇ ਬਾਈ ਸਾਢੇ ਬਾਈ ਡਿਗਰੀ ਬਾਈ ਇਸ਼ਾਰੀਆ ਪੰਜ ਡਿਗਰੀ ਸੈਲਸੀਅਸ ਤਾਪਮਾਨ ਦੇ ਵਿੱਚ ਹੀ ਰੱਖਿਆ ਗਿਆ ਸੀ। ਮਾਹਰਾਂ ਨੇ ਸਿੱਟਾ ਕੱਢਿਆ ਕਿ ਕਫਨ ਲਗਭਗ ਦੋ ਹਜ਼ਾਰ ਸਾਲ ਪਹਿਲਾਂ ਯੀਸੂ ਦੇ ਸਮੇਂ ਦੇ ਨੇੜੇ ਬਣਾਇਆ ਗਿਆ ਸੀ। ਉਹ ਕਹਿੰਦੇ ਨੇ ਕਿ ਉਹਨਾਂ ਦੇ ਤਰੀਕੇ ਰੇਡੀਓ ਕਾਰਬਨ ਡੇਟਿੰਗ ਦੇ ਨਾਲੋਂ ਵਧੇਰੇ ਭਰੋਸੇਮੰਦ ਨੇ, ਕਿਉਂਕਿ ਲੀਲਨ ਵਰਗੇ ਕੱਪੜੇ ਖਰਾਬ ਹੋ ਜਾਂਦੇ ਨੇ ਤੇ ਇਸ ਦੇ ਨਾਲ ਰੇਡੀਓ ਕਾਰਬਨ ਡੇਟਿੰਗ ਗਲਤ ਹੋ ਸਕਦੀ ਹੈ। ਉਹ ਇਹ ਵੀ ਕਹਿੰਦੇ ਨੇ ਕਿ ਟੂਰਿਨ ਕਫਨ ਇੱਕ ਕਿਸਮ ਦੀ ਲੀਲਨ ਦੀ ਬੁਣਾਈ ਬਣਾਈ ਲੀਲਨ ਦੀ ਬੁਣਾਈ ਤੋਂ ਜਿਹੜੀ ਬਣਾਇਆ ਗਿਆ ਹੈ, ਜੋ ਅਤੀਤ ਦੇ ਵਿੱਚ ਵਰਤਿਆ ਜਾਂਦਾ ਸੀ ਪਰ ਮੱਧ ਯੁੱਗ ਦੇ ਵਿੱਚ ਨਹੀਂ ਵਰਤਿਆ ਜਾਂਦਾ। ਟੂਰਿਨ ਸ਼ਰਾਊਡ ਤੇ ਬਹਿਸ ਜਿਹੜੀ ਛਿੜੀ ਹੋਈ ਹੈ।
ਇਟਲੀ ਦੇ ਖੋਜਕਰਤਾ ਇਹ ਸੁਝਾਅ ਜਿਹੜਾ ਨਹੀਂ ਦੇ ਰਹੇ ਨੇ ਕਿ ਟੂਰਿਨ ਕਫਨ ਅਸਲ ਦੇ ਵਿੱਚ ਉਹ ਕੱਪੜਾ ਹੈ ਜਿਸ ਦੇ ਵਿੱਚ ਯੀਸੂ ਨੂੰ ਦਫਨਾਇਆ ਗਿਆ ਸੀ। ਉਹ ਸਿਰਫ ਇਹ ਕਹਿ ਰਹੇ ਨੇ ਕਿ ਇਹ ਉਸ ਸਮੇਂ ਬਣਾਇਆ ਗਿਆ ਸੀ ਜਦੋਂ ਯੀਸੂ ਜਿਉਂਦੇ ਸਨ। ਉਹਨਾਂ ਦੇ ਮੌਜੂਦਾ ਅੰਕੜੇ ਉਹਨਾਂ ਤੱਥਾਂ ਦੇ ਨਾਲ ਮੇਲ ਖਾਂਦੇ ਨੇ ਜੋ ਸਦੀਆਂ ਦੀ ਖੋਜ ਤੋਂ ਬਾਅਦ ਸਾਹਮਣੇ ਆਏ ਸਨ। ਉੱਨੀ ਸੌ ਅੱਸੀ ਦੇ ਦਹਾਕੇ ਤੋਂ ਕਫਨ ਬਾਰੇ ਇੱਕ ਸੌ ਸੱਤਰ ਤੋਂ ਵੱਧ ਅਕਾਦਮਿਕ ਪੇਪਰ ਪ੍ਰਕਾਸ਼ਿਤ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਕਈਆਂ ਨੇ ਇਹ ਸਿੱਟਾ ਕੱਢਿਆ ਕਿ ਇਹ ਅਸਲੀ ਹੈ, ਦੂਜੇ ਪਾਸੇ ਕਈਆਂ ਦਾ ਮਤ ਹੈ ਕਿ ਇਹ ਨਕਲੀ ਹੈ। ਵੈਟੀਕਨ ਨੇ ਜਿਹੜਾ ਖੁਦ ਇਸ ਬਾਰੇ ਕਈ ਵਾਰ ਆਪਣਾ ਮਨ ਬਦਲ ਲਿਆ ਕਿ ਕੱਪੜੇ ਨੂੰ ਯੀਸੂ ਦਾ ਅਸਲ ਦਫਨਾਉਣ ਵਾਲਾ ਕਫਨ ਮੰਨਿਆ ਜਾਣਾ ਚਾਹੀਦਾ ਹੈ ਜਾਂ ਨਹੀਂ ਮੰਨਿਆ ਜਾਣਾ ਚਾਹੀਦਾ। ਲਓ ਜੀ, ਹਰ ਧਰਮ ਦੇ ਵਿੱਚ ਦੁਵਿਧਾ ਹੈ ਤੇ ਕ੍ਰਿਸਚਨ ਧਰਮ ਦੇ ਵਿੱਚ ਵੀ ਜਿਹੜਾ ਯੀਸੂ ਦੇ ਕਫਨ ਨੂੰ ਲੈ ਕੇ ਜਿਹੜਾ ਚਰਚਾ ਛਿੜੀ ਹੋਈ ਹੈ ਇਸ ਵਕਤ, ਤੇ ਹਾਲਾਤ ਨੇ ਧਰਮਾਂ ਦੇ ਵੀ।